ਮੇਰਾ ਨਾਮ ਮਨੋਜ ਤਿਵਾੜੀ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਲੱਡੂ ਵੰਡੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ, ਜਿਵੇਂ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਬਹੁਤ ਬੜੇ ਬਹੁਮਤ ਦੇ ਨਾਲ ਅੱਜ ਆਪਣੀ ਸਰਕਾਰ ਬਣਾ ਰਹੀ ਹੈ। ਜੋ ਇਹ ਸਰਕਾਰ ਬਣੀ ਹੈ, ਸਾਡੇ ਬਹੁਤ ਹੀ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਦੇ ਹੇਠ ਲੋਕਾਂ ਨੇ ਉਹਨਾਂ ਦੀ ਗਰੰਟੀ ਦੇ ਉੱਪਰ ਆਪਣਾ ਵਿਸ਼ਵਾਸ ਜਤਾਇਆ ਔਰ ਬਹੁਤ ਵੱਡਾ ਮੈਂਡੇਟ ਦੇ ਕੇ ਦਿੱਲੀ ਵਾਸੀਆਂ ਨੇ ਮੋਦੀ ਜੀ ਦਾ ਦਿਲ ਜਿੱਤ ਲਿਆ ਹੈ। ਬਹੁਤ ਹੀ ਵਧਾਈ ਹੈ, ਬਹੁਤ ਹੀ ਖੁਸ਼ੀ ਦਾ ਦਿਨ ਹੈ। ਉਸ ਦੀ ਖੁਸ਼ੀ ਦੇ ਵਿੱਚ ਅੱਜ ਸਮਰਾਲਾ ਵਿਖੇ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਵੱਲੋਂ ਲੱਡੂ ਵੰਡੇ ਜਾ ਰਹੇ ਨੇ ਜੀ।
ਜਿਵੇਂ ਕਿ ਦੇਖਦੇ ਹਾਂ, 27 ਸਾਲਾਂ ਬਾਅਦ ਜਿੱਤ ਹੋਈ ਆ ਤੇ ਜਿਹੜੇ ਕੇਜਰੀਵਾਲ ਖੁਦ ਵੀ ਹਾਰੇ ਨੇ ਤੇ ਸਿਸੋਦੀਆ ਜੀ ਵੀ ਹਾਰੇ ਨੇ, ਕੀ ਕਹਿਣਾ ਇਹਦੇ ਬਾਰੇ?
ਦੇਖੋ, ਲੋਕ ਉੱਥੇ ਬਹੁਤ ਪਰੇਸ਼ਾਨ ਸੀ। ਜਮੁਨਾ ਦਾ ਮੁੱਦਾ ਉੱਥੇ ਸੀ, ਸਫਾਈ ਬਿਲਕੁਲ ਨਹੀਂ ਸੀ ਦਿੱਲੀ ਦੇ ਵਿੱਚ, ਹਰ ਗਲੀ ਹਰ ਘਰ ਦੇ ਵਿੱਚ ਮੂਹਰੇ ਗੰਦਗੀ ਦਾ ਢੇਰ ਸੀ। ਇਸ ਕਰਕੇ ਲੋਕਾਂ ਨੇ ਆਪਣਾ ਬਹੁਮਤ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਦਿੱਤਾ ਔਰ ਆਪ ਦਾ ਤੋਂ ਛੁਟਕਾਰਾ ਪਾਇਆ ਹੈ।
ਨਾਮ ਤੇ ਅਹੁਦਾ ਦੱਸਿਓ।
ਅਜੀਤ ਗੁਪਤਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੱਡੂ ਵੰਡੇ ਜਾ ਰਹੇ ਨੇ?
ਇਹ ਲੱਡੂ ਦਿੱਲੀ ਦੀ ਜਿੱਤ ਦੇ ਖੁਸ਼ੀ ਦੇ ਵਿੱਚ ਵੰਡੇ ਜਾ ਰਹੇ ਨੇ ਜੀ। ਇੱਕ ਆਮ ਆਦਮੀ ਪਾਰਟੀ ਝੂਠ ਚੋਂ ਪੈਦਾ ਹੋਈ ਤੇ ਝੂਠ ਦੇ ਸਹਾਰੇ 10-11 ਸਾਲ ਜੋ ਉੱਥੇ ਕੱਢ ਗਈ, ਉਹਨਾਂ ਦੇ ਝੂਠੇ ਵਾਅਦੇ ਤੇ ਝੂਠੀਆਂ ਗੱਲਾਂ ਦੇ ਕਾਰਨ ਉਹਨਾਂ ਨੂੰ ਜਨਤਾ ਨੇ ਨਕਾਰਿਆ ਤੇ ਬੀਜੇਪੀ ਨੂੰ ਚੁਣਿਆ। ਬੀਜੇਪੀ ਨਰਿੰਦਰ ਭਾਈ ਮੋਦੀ ਜੀ ਦੇ ਰਹਿਨੁਮਾਈ ਹੇਠ ਪੂਰੇ ਜ਼ੋਰ ਸ਼ੋਰ ਨਾਲ ਆਲ ਓਵਰ ਇੰਡੀਆ ਦੇ ਵਿੱਚ ਕੰਮ ਕਰ ਰਹੀ ਹੈ ਤੇ ਉਹ ਦਿੱਲੀ ਦੇ ਵਿੱਚ ਵੀ ਕੰਮ ਕਰਕੇ ਦਿਖਾਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਇੱਥੇ ਅਸੀਂ ਆਪਣੀਆਂ ਤਿਆਰੀਆਂ ਕਰਾਂਗੇ ਤੇ ਝੂਠ ਦੀ ਸਰਕਾਰ ਦਾ ਇੱਥੋਂ ਵੀ ਤੋੜ ਦੇ ਕਰਾਂਗੇ।
ਹਾਂਜੀ, ਨਾਮ ਦੱਸੋ।
ਡਾਕਟਰ ਅਸ਼ੋਕ ਸ਼ਰਮਾ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੱਡੂ ਵੰਡੇ ਜਾ ਰਹੇ ਨੇ?
ਇਹ ਲੱਡੂ ਇਸ ਕਰਕੇ ਵੰਡੇ ਜਾ ਰਹੇ ਨੇ ਕਿ ਦਿੱਲੀ ਦੇ ਵਿੱਚ 27 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਣ ਦੀ ਸਰਕਾਰ ਬਣੀ ਹੈ, ਕਿਉਂਕਿ ਇਹ ਜਿਹੜੀ ਸਰਕਾਰ ਬਣੀ ਹੈ, ਇਹ ਮੋਦੀ ਜੀ ਦੀ ਭਾਰਤੀ ਜਨਤਾ ਪਾਰਟੀ ਦੀ ਪਾਲਿਸੀਆਂ ਦੀ ਜਿੱਤ ਹੋਈ ਹੈ ਤੇ ਜੋ ਸਾਡੇ ਨਰਿੰਦਰ ਭਾਈ ਮੋਦੀ ਜੀ ਜੋ ਲੋਕਾਂ ਨਾਲ ਉਹਨਾਂ ਨੇ ਵਾਅਦੇ ਕਰਦੇ ਆ, ਉਹ ਪੂਰਾ ਉਤਰਦੇ ਨੇ। ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ, ਇਹ ਉਹਦੀ ਜਿੱਤ ਹੋਈ ਹੈ ਤੇ ਜੋ ਹੁਣ ਤੱਕ ਹੁੰਦਾ ਰਿਹਾ ਕਿ ਲਾਰੇ ਲਾਓ, ਝੂਠ ਬੋਲੋ, ਉਹ ਜਿਹੜੀ ਰਾਜਨੀਤੀ ਆ, ਉਹਦਾ ਅੰਤ ਹੋਇਆ ਤੇ ਹੁਣ ਦਿੱਲੀ ਦਾ ਜਿਹੜਾ ਵਿਕਾਸ ਹੈ, ਜਿਹਨੂੰ ਵਿਕਾਸ ਕਹਿੰਦੇ ਨੇ ਅਸਲ ਮਾਇਨਿਆਂ 'ਚ, ਉਹਦੀ ਸ਼ੁਰੂਆਤ ਹੋਈ ਹੈ। ਇਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਿਹਾ ਤਾਂ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵੀ ਜਿਹੜੀ ਆ ਡਬਲ ਇੰਜਣ ਦੀ ਸਰਕਾਰ ਬਣੇ, ਤਾਂ ਕਿ ਪੰਜਾਬ ਵੀ ਮੁੜ ਕੇ ਨੰਬਰ 1 ਸੂਬਾ ਬਣੇ।
ਜੀ, ਨਾਮ ਦੱਸੋ।
ਮੇਰਾ ਨਾਮ ਸੰਦੀਪ ਭਾਰਤੀ ਹੈ ਜੀ, ਭਾਰਤੀ ਜਨਤਾ ਪਾਰਟੀ ਮੰਡਲ ਪ੍ਰਧਾਨ ਸਮਰਾਲਾ ਤੋਂ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਵਿੱਚ ਸਾਡੀ ਬਹੁਤ ਵੱਡੇ ਬਹੁਮਤ ਨਾਲ ਜਿੱਤ ਹਾਸਲ ਹੋਈ ਹੈ। ਜੋ ਆਮ ਆਦਮੀ ਪਾਰਟੀ ਦਾ ਘਮੰਡ ਸੀ, ਉਹ ਚਕਨਾ ਚੂਰ ਹੋ ਚੁੱਕਿਆ ਹੈ ਔਰ ਬਹੁਤ ਵਧੀਆ ਲੀਡ ਨਾਲ ਖੁਦ ਕੇਜਰੀਵਾਲ ਵੀ ਹਾਰ ਚੁੱਕੇ ਨੇ, ਸਿਸੋਦੀਆ ਜੀ ਵੀ ਹਾਰ ਚੁੱਕੇ ਨੇ। ਬਹੁਤ ਵਧੀਆ ਲੀਡ ਨਾਲ ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਹੇਠ, ਪ੍ਰਾਈਮ ਮਿਨਿਸਟਰ ਜੀ ਦੀ ਬਹੁਤ ਵਧੀਆ ਲੀਡ ਨਾਲ ਅਸੀਂ ਆਪਣੀ ਜਿੱਤ ਹਾਸਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ।
27 ਸਾਲ ਬਾਅਦ ਜਿੱਤ ਹੋਈ ਹੈ, ਦਿੱਲੀ ਮੁੜ ਕਾਬਜ਼ ਹੋਈ ਹੈ ਬੀਜੇਪੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਸ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ ਜੋ ਵੀ ਉੱਥੇ ਦਿੱਲੀ ਦੇ ਸਾਰੇ ਕੰਮ ਨੇ, ਭਾਰਤੀ ਜਨਤਾ ਪਾਰਟੀ ਉਹ ਪੂਰੇ ਕਰੇਗੀ। ਯਮੁਨਾ ਦੀ ਸਫਾਈ, ਸਾਰਾ ਕੁਝ ਅਸੀਂ ਭਾਰਤੀ ਜਨਤਾ ਪਾਰਟੀ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਦਿੱਲੀ ਦੀ ਪੂਰੀ ਅਗਵਾਈ ਕਰੇਗੀ, ਪੂਰੀ ਸੁਚੱਜੇ ਢੰਗ ਨਾਲ ਦੇਖ ਰੇਖ ਕਰੇਗੀ।
ਠੀਕ ਹੈ ਜੀ।